ਹੂੰ ਕਲੋਜ਼ਰ ਦਨੋ ਹੂੰ ਇਹ ਕਿਹ ਕਿਹ ਚਾਹੇ ਤੇ ਇਹ ਕੰਪਨਸ ਜਿਹੜਾ ਪਹਿਲਾ ਸਭ ਤੋਂ ਪਹਿਲਾ ਕੀ ਸਟਾਰਟਿੰਗ ਬਾਈ ਦੇ ਵਿੱਚ ਨੂੰ ਹਾਰਦੀ ਪ੍ਰੋਬਲਮ ਆਈ ਸੀ ਕਾਰੀ ਅਗਰੈਸਟ ਹੋ ਗਿਆ ਇੱਕ ਸਾਈਕਲ ਜਿਹੜਾ ਹੈਗਾ ਇੱਕ ਮਹੀਨੇ ਦਾ ਹੈਗਾ ਯਾਨੀ ਕਿ ਦੋ ਇੰਜੈਕਸ਼ਨ ਲੱਗਦੇ 363824 ਰੁਪਏ ਦਾ ਸੀਗਾ ਫਿਰ ਉਹਨਾਂ ਨੇ ਇਹਨੂੰ 6 ਸਾਈਕਲ ਚ ਕਨਵਰਟ ਕੀਤਾ ਤੇ ਕਹਿੰਦੇ ਕਿ 21 ਲੱਖ 82000 ਸਮਥਿੰਗ ਆਏਗਾ ਟੇਕੇ ਹੋ ਡਾਕਟਰ ਸਾਹਿਬ ਕਹਿੰਦੇ ਕਿ ਆਪਾਂ ਫਿਰ ਜਦੋਂ ਭੇਜਣੀ ਹੈ ਰਿਪੋਰਟ ਕਰਨ ਨੂੰ ਤਾਂ ਉਹਨਾਂ ਨੇ 11 ਲੱਖ ਕਰ ਦਿੱਤਾ ਜਦ ਤੱਕ 11 ਮੇਰਾ ਨਾਮ ਵਿਸ਼ਵਨਾਥ ਹੈ ਮੈਂ ਸੰਗਲਪੁਰਾ ਸੰਗਲਪੁਰਾ ਰੋਡ ਗਲੀ ਕਾਂਸਰਾਜ ਨੇੜੇ ਲੱਲੇ ਦਾ ਮੰਦਿਰ ਗਲੀ ਦੇ ਵਿੱਚ ਰਹਿਣ ਦਾ ਵਾਸੀ ਹਾਂ ਮੇਰੀ ਪਤਨੀ ਰਜਨੀਸ਼ ਕੁਮਾਰੀ ਜਿਹਨਾਂ ਨੂੰ 2023 ਤੋਂ ਕੈਂਸਰ ਡਿਟेक्ट ਹੋਇਆ ਸੀਗਾ ਜਿਹਦੀ ਕੰਟੀਨਿਊ ਪਹਿਲਾਂ ਪੀਜੀਆਈ ਦੇ ਵਿੱਚ ਟ੍ਰੀਟਮੈਂਟ ਚੱਲਿਆ ਅਤੇ ਹੁਣ ਇਸ ਵੇਲੇ ਇਹਨਾਂ ਦਾ ਟਾਟਾ ਮੈਮੋਰੀਅਲ ਸੈਂਟਰ 'ਚ ਟ੍ਰੀਟਮੈਂਟ ਚੱਲ ਰਿਹਾ ਹੈ ਟਰੀਟਮੈਂਟ ਬਹੁਤ ਜ਼ਿਆਦਾ ਕਾਸਟ ਦੱਸੀ ਜਾ ਰਹੀ ਹੈ ਜਿਹੜਾ ਕਿ ਵਿੱਚ ਉਹਨਾਂ ਸਾਨੂੰ ਕੋਟਾ ਐਸਟੀਮੇਟ ਦਿੱਤਾ ਹੈਗਾ ਉਹ ਇਸ ਤਰ੍ਹਾਂ ਦਿੱਤਾ ਹੈ ਕਿ ਪਹਿਲੇ ਸਾਈਕਲ ਦਾ ਜਿਹੜਾ ਉਹ 383 ਹਜ਼ਾਰ ਸਮਥਿੰਗ ਹੈ ਤੇ ਔਰ ਇਸ ਤਰ੍ਹਾਂ ਦੇ 7 ਤੋਂ 10 ਸਾਈਕਲ ਤੋਂ 12 ਸਾਈਕਲ ਜਾਰੀ ਰਹੇ ਨੇ ਜ਼ਰੂਰੀ ਨੇ ਔਰ ਇਸ ਸਮੇਂ ਉਹਨਾਂ ਨੇ ਕੀਮੋ ਚਾਲੂ ਕਰ ਚੁੱਕੇ ਨੇ ਦੋ ਕੀਮੋ ਲੱਗ ਚੁੱਕੀਆਂ ਨੇ ਔਰ ਕੀਮੋ ਦੇ ਨਾਲ ਨਾਲ ਇੰਜੈਕਸ਼ਨ ਜੇ ਲੱਗਣਗਾ ਤਾਂ ਹੀ ਕੀਮੋ ਦਾ ਫੈਕਟਰ ਰਹੇਗਾ ਅਦਰਵਾਈਜ਼ ਇਹ ਜਿਹੜੀ ਹੈ ਬਿਮਾਰੀ ਨੂੰ ਕੰਟਰੋਲ ਕਰਨਾ ਥੋੜਾ ਜਿਹਾ ਮੁਸ਼ਕਲ ਹੋ ਜਾਵੇਗਾ ਇਸ ਲਈ ਕੋਲ ਮਲਾ ਕੇ ਸਾਨੂੰ ਹਸਪੀਟਲ ਨੇ ਜਿਹੜਾ ਐਸਟੀਮੇਟ ਦਿੱਤਾ ਉਹ ਪਹਿਲੇ ਪਹਿਲੇ ਚਰਨ ਦਾ 11 ਲੱਖ ਅਤੇ ਤਿੰਨ ਇਸ ਤਰ੍ਹਾਂ ਦੇ ਤਿੰਨ ਚਰਨ ਉਹਨਾਂ ਨੇ ਬਣਾਏ ਨੇ ਤਿੰਨ ਚਰਨ ਤੋਂ ਬਾਅਦ ਅਗਰ ਲੋਡ ਪਈ ਤਾਂ ਫਿਰ ਚੌਥਾ ਚਰਨ ਸ਼ੁਰੂ ਕੀਤਾ ਜਾ ਸਕਦਾ ਕਿੰਨਾ ਕੁ ਖਰਚਾ ਹੋਣ ਤੱਕ ਹੋ ਚੁੱਕਿਆ ਔਰ ਵਪਾਰ ਦੀ ਕੀ ਪੋਜੀਸ਼ਨ ਹੈ ਬੈਨਾ ਸੀਗੀ ਪੋਜੀਸ਼ਨ ਹੁਣ ਤੱਕ ਦਾ ਟੋਟਲ ਤਾਂ ਮੇਰਾ 10 ਤੋਂ 15 ਲੱਖ ਤੋਂ ਉੱਪਰ ਖਰਚਾ ਹੋ ਚੁੱਕਾ ਹੈ لیکن کاروبادی اگر ਗੱਲ ਕੀਤੀ ਜਾਏ ਤਾਂ ਪਹਿਲਾਂ ਮੇਰਾ ਸੀਸੀਟੀਵੀ ਦਾ ਕਾਰੋਬਾਰ ਅੱਛਾ ਚੱਲ ਰਿਹਾ ਸੀ ਮੈਂ ਕੰਮ ਕਰ ਰਿਹਾ ਸੀ ਮਕਾਨ ਵੀ ਬਣਾ ਰਿਹਾ ਸੀ ਲੇਕਿਨ ਜਿਹੜਾ ਕਿ ਬਿਮਾਰੀ ਦੇ ਕਰਕੇ ਆਦੇ ਵਿੱਚ ਹੀ ਮੈਨੂੰ ਛੱਡਣਾ ਪਿਆ ਅੰਡਰ ਕੰਸਟਰਕਸ਼ਨ ਹੀ ਛੱਡਣਾ ਪਿਆ ਤੇ ਇਸ ਵੇਲੇ ਕੰਮ ਜਿਹੜਾ ਬਿਲਕੁਲ ਜ਼ੀਰੋ ਹੋ ਚੁੱਕਾ ਬੇਸਿਕ ਕਾਰਨ ਉਹਦਾ ਇਹ ਹੈ ਕਿ ਮੈਨੂੰ ਆਪਣੀ ਪਤਨੀ ਕੋਲ 24 ਘੰਟੇ ਰਹਿਣਾ ਪੈਂਦਾ ਹੈ ਪਹਿਲਾਂ 2023 ਦੇ ਵਿੱਚ ਪੀਜੀਆ ਹੀ ਰਹਿਣਾ ਪੈ ਗਿਆ ਸੀਗਾ ਹੁਣ ਇਸ ਵੇਲੇ ਇਹਨਾਂ ਦੇ ਟਾਟਾ ਤੇ ਜਦੋਂ ਜਾਣਾ ਪੈਂਦਾ ਰਹਿਣਾ ਪੈਂਦਾ ਇਹਨਾਂ ਨੂੰ ਕੋਲ ਪੇਨ ਕਰਕੇ ਇਹਨਾਂ ਨੂੰ ਇਕੱਲਿਆਂ ਨਹੀਂ ਛੱਡਿਆ ਜਾ ਸਕਦਾ ਕੀ ਮੰਨ ਕਰਦੇ ਉਹ ਜਿਹੜਾ ਸਕੀਮ ਆਂਦੀ ਹੈ ਸੈਂਟਰ ਗਵਰਨਮੈਂਟ ਦੀ ਉਹਦੇ ਲਈ ਅਪਲਾਈ ਕੀਤਾ ਮੈਂ ਸੈਂਟਰ ਗਵਰਨਰਟ ਲਈ ਉਹਨਾਂ ਨੇ ਜਿਹੜੇ ਡਾਕੂਮੈਂਟ ਕੇ ਸੀ ਉਹ ਮੈਂ ਪੂਰੇ ਕਰ ਦਿੱਤੇ ਨੇ ਉਹ ਮੈਂ ਹੁਣ ਅਪਲਾਈ ਕਰਨ ਜਾ ਰਿਹਾ ਲੇਕਿਨ ਉਹਦੇ ਇੱਕ ਤੇ ਬਹੁਤ ਘੱਟ ਮਤਲਬ 3 ਲੱਖ ਦੇ ਕਰੀਬ ਮਤਲਬ ਨਹੀਂ 2 ਤੋਂ 3 ਕਹਿੰਦੇ ਨੇ ਕਿ ਕਿ ਤੁਹਾਨੂੰ ਮੈਕਸਿਮਮ ਆਏਗੀ 5 ਲੱਖ ਤੋਂ 3 ਲੱਖ ਵੀ ਆ ਸਕਦੀ ਹੈ ਪਰ ਇਹ ਜਿਹੜੀ ਗ੍ਰਾਂਟ ਹੈ ਇਹਦੇ ਨਾਲ ਇਹ ਟ੍ਰੀਟਮੈਂਟ ਪੂਰੀ ਨਹੀਂ ਕੀਤੀ ਜਾ ਸਕਦੀ ਇਸ ਕਰਕੇ ਮੈਂ ਆਪਣੇ ਦਾਨੀ ਸੱਜਣਾ ਨੂੰ ਜਿਹੜੇ ਐਨ ਜੀਓ ਹੈ ਜਿਹੜੇ ਸੇਵਾ ਆ ਵਕਤ ਦੇ ਨੇ ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਮੇਰੀ ਵੱਧ ਚੜ੍ਹ ਕੇ ਮਦਦ ਕੀਤੀ ਜਾਏ ਤਾਂ ਜੋ ਮੈਂ ਇਸ ਬਿਮਾਰੀ ਤੋਂ ਆਪਣੀ ਵਾਈਫ ਨੂੰ ਜਾਂ ਆਪਣੀ ਪਤਨੀ ਧਰਮ ਪਤਨੀ ਨੂੰ ਜਾਨਤ ਲਵਾ ਸਕਾਂ ਨੰਬਰ ਆਪਣਾ ਬੋਲ ਦੋ ਇੱਕ ਵਾਰੀ ਮੇਰਾ ਫੋਨ ਨੰਬਰ ਹੈਗਾ 7009157486 ਦੁਬਾਰਾ ਰੀਪੀਟ ਕਰੋ 7009157486 ਕਾਰਜ ਮੇਰਾ ਦਾ ਵਿਨੋਦ ਕੁਮਾਰ ਆ ਮਸੰਗਲਪੁਰੇ ਰੋਡ ਨੇੜੇ ਲਾਲੇ ਦੇ ਮੰਦਿਰ ਲਾਗੇ ਰਹਿਣ ਵਾਲਾ ਆ ਮਾ ਕਾਲੀਦਲ ਜੂਸ਼ ਸ਼ੈਰੀ ਪ੍ਰਧਾਨ ਆ ਤੇ ਵਿਸ਼ਵਨਾਥ ਜੀ ਦੀ ਫੈਮਲੀ ਨੂੰ ਕਾਫੀ ਟਾਈਮ ਤੋਂ ਆਪਾਂ ਜਾਣਦੇ ਆ ਬਚਪਨ ਤੋਂ ਹੀ ਜਾਣਦੇ ਆ ਤੇ ਇਹਨਾਂ ਦਾ ਪਹਿਲਾ ਕਾਰੋਬਾਰ ਬਹੁਤ ਵਧੀਆ ਸੀ ਤੇ ਕਾਫੀ ਰਿਸਪੈਕਟਡ ਫੈਮਲੀ ਆ ਤੇ ਇਸ ਕਰਕੇ ਇਹਨਾਂ ਦੀ ਵਾਈਫ ਨੂੰ ਕੈਂਸਰ ਦੀ ਬਿਮਾਰੀ ਹੋਣ ਕਾਰਨ ਇਹਨਾਂ ਦਾ ਕਾਰੋਬਾਰ ਬਿਲਕੁਲ ਡੈਡ ਹੋ ਚੁੱਕਿਆ ਆ ਤੇ ਇਹਨਾਂ ਕੋਲ ਕੋਈ ਆਮਦਨ ਦਾ ਸਾਧਨ ਹੀ ਹੈਗਾ ਤੇ ਮਕਾਨ ਵੀ ਇਹਨਾਂ ਦਾ ਸਟਾਰਟ ਕੀਤਾ ਸੀ ਅੱਧ ਚ ਹੀ ਰਹਿ ਗਿਆ ਜਿੱਥੇ ਦਰਵਾਜ਼ੇ ਵੀ ਨਹੀਂ ਲੱਗੇ ਕਾਫੀ ਇਹਨਾਂ ਦੀ ਹਾਲਾਤ ਇਸ ਟਾਈਮ ਬਹੁਤ ਹੀ ਮਾੜੀ ਆ ਤੇ ਮੈਂ ਸਾਰੀ ਸੰਸਥਾ ਨੂੰ ਸ਼ਹਿਰ ਦੀ ਸੰਸਥਾ ਰਿਸਪੈਕਟਫੁਲ ਸਭ ਨੂੰ ਅਪੀਲ ਕਰਦਾ ਆ ਕਿ ਇਹਨਾਂ ਦੀ ਵੱਧ ਚੜ ਕੇ ਮਦਦ ਕੀਤੀ ਜਾਵੇ ਤੇ ਬਹੁਤ ਹੀ ਵਧੀਆ ਫੈਮਿਲੀ ਆ ਧੰਨਵਾਦ